Nahar punjabi vlogs 'ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਆਏ ਜੀ ਚੱਕਸਰੀਫ, ਜਿੱਥੇ ਅੱਜ ਠਾਕਰ ਕਲੀਨਿਕ ਡਾਕਟਰ ਸੁਰੇਸ਼ ਠਾਕਰ ਜੀ ਵੱਲੋਂ ਅ, ਬਾਬਾ ਮੋਤੀ ਮਹਿਰਾ ਜੀ ਦੇ ਯਾਦ ਦੇ ਵਿੱਚ ਤੇ ਛੋਟੇ ਸਾਹਿਬਜ਼ਾਦੇ ਦੀ ਯਾਦ ਦੇ ਵਿੱਚ ਅੱਜ ਚਾਹ ਦਾ ਅ, ਦੁੱਧ ਦਾ ਜਿਹੜਾ ਲੰਗਰ ਲਗਾਇਆ ਗਿਆ ਵਾ। ਤੇ ਦੇਖੋ ਲਾਈਵ ਕਿ ਇੱਕ ਸੱਤ ਸਾਲ ਤੇ ਇੱਕ ਨੌਂ ਸਾਲ ਦੇ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੇ ਆਪਣੇ ਧਰਮ ਦੀ ਖਾਤਰ, ਦੇਸ਼ ਦੀ ਖਾਤਰ ਅ, ਆਪਣੇ ਆਪ ਦਾ ਬਲੀਦਾਨ ਦੇ ਦਿੱਤਾ ਅਤੇ ਹੀਣੀ ਮਾਨੀ ਅਤੇ ਆਪਣਾ ਜਿਹੜਾ ਧਰਮ ਪਰਿਵਰਤਨ ਤੋਂ ਮਨਾ ਕਰ ਦਿੱਤਾ। ਤੇ ਕਿੰਨੀ ਇੱਕ ਮਿਸਾਲ ਹੈ ਕਿ ਇੱਕ ਸੱਤ ਸਾਲ ਦਾ ਤੇ ਇੱਕ ਨੌਂ ਸਾਲ ਦਾ, ਤੇ ਦੂਸਰੇ ਪਾਸੇ ਜਿਹੜਾ ਮੋਤੀ ਲਾਲ ਅਹ, ਮਹਿਰਾ ਦਾ ਜਿਹੜਾ ਪਰਿਵਾਰ ਵੀ ਸੀ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬੱਚਿਆਂ ਨੂੰ ਤੇ ਉਹਦੀ ਮਾਤਾ ਨੂੰ ਦੁੱਧ ਪਿਆਉਂਦਾ ਸੀ, ਉਹਦੇ ਪਰਿਵਾਰ ਨੂੰ ਵੀ ਅਹ, ਕੋਹਲੂਆਂ 'ਚ ਪੀੜ ਪੀੜ ਕੇ ਜਿਹੜੇ ਆ ਉਹ ਸ਼ਹੀਦ ਕਰ ਦਿੱਤਾ ਗਿਆ। ਤੇ ਆਓ ਦੇਖੋ ਲਾਈਵ, ਦੇਖੋ ਲਾਈਵ ਤੇ ਜਿਹੜਾ ਵਾ ਇਹਦਾ ਦੁੱਧ ਜਿਹੜਾ ਵਾ ਅਹ, ਗਿਰੀਆਂ ਬਦਾਮਾਂ ਵਾਲਾ ਜਿਹੜਾ ਉਹ ਪਿਆਇਆ ਜਾ ਰਿਹਾ ਵਾ।
ਕਰਨਾ ਵਾ।
ਲੋਕਾਂ ਨੂੰ ਰੋ ਰੋ ਕੇ ਜਿਹੜਾ ਦੁੱਧ ਪਿਆਇਆ ਜਾ ਰਿਹਾ।
ਸਾਰੀਆਂ ਬੰਦ ਆ, ਮੈਡੀਕਲ ਦੁਕਾਨਾਂ ਵੀ ਬੰਦ ਨੇ ਕੱਲ।
ਇਹ ਜੀ ਸਾਡਾ ਬੱਚਾ ਜਿਹੜਾ ਇਟਲੀ ਤੋਂ ਸਪੈਸ਼ਲ ਤੌਰ ਤੇ ਇੱਥੇ ਆਇਆ ਹੋਇਆ ਵਾ ਛੁੱਟੀਆਂ ਕੱਟਣ ਵਾਸਤੇ ਤੇ ਦੁੱਧ ਦਾ ਜਿਹੜਾ ਲੰਗਰ ਲਾਉਣ ਵਾਸਤੇ ਜੀ। ਇਹ ਜੀ ਇਹਨਾਂ ਦੇ ਦਾਦੀ ਔਰ ਦਾਦਾ ਜੀ, ਜਿਹੜੇ ਵੀ ਸਪੈਸ਼ਲ ਇਟਲੀ ਤੋਂ ਆਏ ਹੋਏ ਨੇ। ਤੇ ਦੇਖੋ ਲਾਈਵ
ਰੋਡਵੇਜ ਵਾਲਿਆਂ ਨੇ ਰੋਡਵੇਜ ਵਾਲਿਆਂ ਨੂੰ ਮੈਂ ਦੇ ਦਿੱਤੀ। ਕੱਲ ਤੁਹਾਡੇ ਨਾਲ ਤਾਂ ਰਿਕਸ਼ਾ ਯੂਨੀਅਨਾਂ ਚੰਗੀਆਂ ਨੇ, ਉਹਨਾਂ ਨੇ ਮੈਂ ਦੇ ਦਿੱਤੀ।
ਜਿਹੜੇ ਸੇਵਾਦਾਰ ਜਿਹੜੇ ਆ ਉਹ ਅਹ, ਦੁੱਧ ਪਿਆਉਂਦੇ ਹੋਏ ਤੇ ਲੋਕਾਂ ਨੂੰ ਰੋ ਰੋ ਕੇ ਜਿਹੜੀ ਸੇਵਾ ਕਰਦੇ ਹੋਏ।
ਰਿਕਸ਼ਾ ਨਹੀਂ ਲਾਵਾਂਗੇ। ਚਾਹੀ ਹੈ ਗੱਲ ਇਹ। ਆਪਾਂ ਸਾਰੀ ਵੀਡੀਓ ਉਹੀ ਹੋਏਗੀ ਪੂਰੀ।
ਹੁਣ ਅਸੀਂ ਗੱਲ ਕਰਾਂਗੇ ਸਰਦਾਰ ਲਖਵਿੰਦਰ ਸਿੰਘ ਨਾਲ, ਜਿਹੜੇ ਚੱਕਸਰੀਫ ਤੋਂ ਹੀ ਨੇ ਤੇ ਅੱਡਾ ਪ੍ਰਧਾਨ ਨੇ। ਉਹਨਾਂ ਨਾਲ ਗੱਲ ਕਰਾਂਗੇ ਕਿ ਇਹ ਸ਼ਹੀਦੀ ਦਿਹਾੜੇ ਤੇ ਲੋਕਾਂ ਨੂੰ ਥੋੜ੍ਹਾ ਜਿਹਾ ਸੰਦੇਸ਼ ਦੇਣ। ਹਾਂਜੀ ਲਖਵਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਠਾਈ ਦਸੰਬਰ ਨੂੰ ਅੱਡਾ ਚੱਕ ਸ਼ਰੀਫ ਦੇ ਵਿੱਚ ਡਾਕਟਰ ਸੁਰੇਸ਼ ਠਾਕੁਰ ਜੀ ਵੱਲੋਂ ਸ਼ਹੀਦਾਂ ਦੀ ਯਾ- ਛੋਟੇ ਸਾਹਿਬਜ਼ਾਦਿਆਂ ਦੀ ਯਾ- ਅਹ ਸ਼ਹੀਦੀ ਦੀ ਯਾਦ ਵਿੱਚ ਦੁੱਧ ਦੇ ਲੰਗਰ ਚਲਾਏ ਜਾ ਰਹੇ ਨੇ। ਅੱਜ ਦਾ ਦਿਹਾੜਾ ਜਿਹੜਾ ਵਾ ਸਿੱਖ ਕੌਮ ਲਈ ਬਹੁਤ ਹੀ ਮਹੱਤਵਪੂਰਨ ਦਿਹਾੜਾ ਵਾ, ਕਿਉਂਕਿ ਦਸੰਬਰ ਮਹੀਨੇ ਦੇ ਵਿੱਚ ਅਸੀਂ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਕਾਲਾ ਮਹੀਨਾ ਵਾ, ਪਰ ਕੁਝ ਇਤਿਹਾਸ ਦੀ ਜਾਣਕਾਰੀ ਨਾ ਹੋਣ ਕਰਕੇ ਅਸੀਂ ਇਹ ਸੋਚਦੇ ਰਹਿੰਦੇ ਹੁੰਦੇ ਵੀ ਹਰੇ ਯਾਰ ਦਿਨ ਕਾਲੇ ਨੇ ਕਿ ਤਾਂ ਕਰਕੇ ਠੰਡ ਵੱਧ ਪੈਂਦੀ ਆ, ਵੀ ਤਾਂ ਕਰਕੇ ਜਿਹੜਾ ਇਹਨੂੰ ਕਾਲਾ ਮਹੀਨਾ ਕਿਹਾ ਜਾਂਦਾ। ਪਰ ਜਦੋਂ ਅਸੀਂ ਇਤਿਹਾਸ ਪੜ੍ਹਿਆ, ਇਤਿਹਾਸ ਪੜ੍ਹਨ ਤੋਂ ਪਤਾ ਲੱਗਾ ਵੀ ਸਿੱਖ ਕੌਮ ਲਈ ਪੋਹ ਦੇ ਮਹੀਨੇ ਨੂੰ ਕਾਲਾ ਮਹੀਨਾ ਕਿਉਂ ਕਿਹਾ ਜਾਂਦਾ, ਕਿ ਇਸ ਮਹੀਨੇ ਦੇ ਵਿੱਚ ਸਾਡਾ ਸਭ ਕੁਝ ਹੀ ਉੱਜੜ ਗਿਆ ਸੀ। ਕਿਉਂ ਸਾਡੇ ਗੁਰੂਆਂ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਚਮਕੌਰ ਦੀ ਲੜਾਈ ਹੋਈ, ਉੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਸਰਹੰਦ ਜਾ ਕੇ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਹੋਈ। ਇਸ ਕਰਕੇ ਜਦੋਂ ਹੌਲੀ ਹੌਲੀ ਮਤਲਬ ਇਤਿਹਾਸ ਨਾਲ ਜੁੜੇ ਤੇ ਪਤਾ ਲੱਗਣਾ ਸ਼ੁਰੂ ਹੋ ਗਿਆ ਵੀ ਵਾਕਿਆ ਯਾਰ ਜਿਹੜਾ ਕਾਲਾ ਮਹੀਨਾ ਵਾ, ਪੋਹ ਦੇ ਮਹੀਨੇ ਨੂੰ ਕਿਉਂ ਕਿਹਾ ਜਾਂਦਾ। ਮੇਰੀ ਸਾਰੀਆਂ ਸੰਗਤਾਂ ਦੇ ਅੱਗੇ ਬੇਨਤੀ ਹੈ,
ਸੋਗ ਦਾ ਮਹੀਨਾ।
ਸਾ- ਸਾਰੀਆਂ ਸੰਗਤਾਂ ਦੇ ਅੱਗੇ ਬੇਨਤੀ ਹੈ ਕਿ ਜਿਸ ਤਰ੍ਹਾਂ ਪਹਿਲੇ ਜ਼ਮਾਨੇ ਦੇ ਵਿੱਚ ਹੁੰਦਾ ਸੀ ਕਿ ਇਸ ਮਹੀਨੇ ਦੇ ਵਿੱਚ ਸੰਗਤਾਂ ਕੋਈ ਵੀ ਜਸ਼ਨ ਵਾਲਾ ਕੰਮ ਨਹੀਂ ਮਨਾਉਂਦੀਆਂ ਸੀ ਤੇ ਨਾਲ ਹੀ ਸੰਗਤਾਂ ਇਹ ਪੂਰਾ ਮਹੀਨਾ ਇੱਕ ਥੱਲੇ ਸੌਂਦੀਆਂ ਹੁੰਦੀਆਂ ਸੀ, ਕਿ ਇਸ ਨੂੰ ਸੋਗ ਦਾ ਸੋਗ ਦਾ ਮਹੀਨਾ ਮੰਨਿਆ ਜਾਂਦਾ ਸੀ। ਤੇ ਕੁਝ ਗਿਰਾਵਟਾਂ ਸਾਡੇ ਕੌਮ ਦੇ ਵਿੱਚ ਆ ਚੁੱਕੀਆਂ ਸੀ ਪਹਿਲਾਂ, ਅੱਜ ਤੋਂ ਸਮਾਂ ਪਹਿਲਾਂ ਵੀ, ਜਿੱਦਾਂ ਲ- ਲੱਡੂਆਂ ਦੇ ਲੰਗਰ ਲਾਉਣੇ ਸ਼ੁਰੂ ਕਰਤੇ, ਜਲੇਬੀਆਂ ਦੇ ਲੰਗਰ ਲਾਉਣੇ ਸ਼ੁਰੂ ਕਰਤੇ, ਪਕੌੜਿਆਂ ਦੇ ਲੰਗਰ ਲਾਉਣੇ ਸ਼ੁਰੂ ਕੀਤੇ। ਪਰ ਇਤਿਹਾਸ ਨੂੰ ਮੱਦੇਨਜ਼ਰ ਰੱਖਦੇ ਹੋਏ ਕਾਫੀ ਸਾਡੇ ਇਤਿਹਾਸਕਾਰਾਂ ਨੇ ਤੇ ਪੱਤਰਕਾਰਾਂ ਵੀਰਾਂ ਨੇ ਮਤਲਬ ਕੌਮ ਨੂੰ ਜਾਗਰਤ ਕੀਤਾ ਤੇ ਜਿਹੜੀ ਉਸ ਚੀਜ਼ ਤੋਂ ਕੌਮ ਨੂੰ ਮੋੜਾ ਪਾਇਆ। ਤੇ ਹੁਣ ਜਿਹੜੇ ਨਾਰਮਲ ਲੰਗਰ ਨੇ, ਜਿਹੜੇ ਕੜਾਹ ਪ੍ਰਸਾਦ ਦੇ ਲੰਗਰ ਜਾਂ ਦੁੱਧ ਦੇ ਲੰਗਰ ਨੇ ਜਾਂ ਦਾਲ ਫੁਲਕੇ ਦੇ ਲੰਗਰ ਨੇ, ਉਹ ਚੱਲ ਰਹੇ ਨੇ। ਤੇ ਅੱਜ ਇਸੇ ਚੀਜ਼ ਨੂੰ ਸਮਰਪਿਤ ਸਾਡੇ ਡਾਕਟਰ ਸੁਰੇਸ਼ ਸਿੰਘ ਜੀ ਨੇ ਅੱਡਾ ਚੱਕ ਸ਼ਰੀਫ ਦੇ ਵਿੱਚ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਇਆਂ ਦੁੱਧ ਦੇ ਲੰਗਰ ਲਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸੱਜਣ ਜਿਨ੍ਹਾਂ ਨੇ ਬਹੁਤ ਹੀ ਵਧੀਆ ਅ, ਸਿੱਖ ਧਰਮ ਬਾਰੇ ਜਾਣਕਾਰੀ ਦਿੱਤੀ ਤੇ ਸਾਰਿਆਂ ਨੂੰ ਚਾਹੀਦਾ ਕਿ ਸਾਦੇ ਇਹ ਜਿਹੜੇ ਉਹ ਲੰਗਰ ਲਾਉਣੇ ਚਾਹੀਦੇ ਹਨ ਤੇ ਉਹਨਾਂ ਦੀ ਯਾਦ ਨੂੰ ਸਦਾ ਹੀ ਜਿਹੜਾ ਉਹ ਬਣਾਈ ਰੱਖਣਾ ਚਾਹੀਦਾ। ਧੰਨਵਾਦ। ਰੋ ਰੋ ਕੇ ਜਿਹੜੇ ਆ ਉਹ ਲੰਗਰ ਦੇ ਚਾਹ ਅ, ਦੁੱਧ ਦੇ ਲੰਗਰ ਜਿਹੜੇ ਆ ਉਹ ਪਿਆਏ ਜਾ ਰਹੇ ਨੇ। ਦੇਖੋ ਸੇਵਾਦਾਰ, ਇਹ ਸੇਵਾਦਾਰ ਜੀ ਜਿਹੜੇ ਚਾਹ ਦਾ ਜਿਹੜਾ ਉਹ ਦੀ ਸੇਵਾ ਕਰ ਰਹੇ ਨੇ। ਤੇ
ਇਹਨੂੰ ਬੁਲਾਓ, ਉਹਦਾ ਚੱਲ ਗਿਆ ਹੀ ਉਹ।
ਦੇਖਿਓ ਜੀ ਤੁਸੀਂ ਵੀ ਆਹ ਸਾਡੇ ਇਟਲੀ ਵਾਲੇ ਜੀ ਜਿਹੜੇ ਅਜੇ ਉੱਪਰ ਨੇ ਤੇ ਜਿਹੜੇ ਅੱਜ ਇੱਥੇ ਆਏ ਹੋਏ ਨੇ। ਇਹ ਬਹੁਤ ਹੀ ਵੱਡਾ ਵਧੀਆ ਉਪਰਾਲਾ ਅ, ਡਾਕਟਰ ਸੁਰੇਸ਼ ਕੁਮਾਰ ਜੀ ਬਲਨ- ਬਲਵੰਡੇ ਵਾਲਿਆਂ ਵੱਲੋਂ ਕਿ ਜਿਹੜੇ ਦੁੱਧ ਦੀ ਸੇਵਾ ਇਹ ਗੁਰੂਆਂ ਦੇ ਜਿਹੜੇ ਅ, ਛੋਟੇ ਸਾਹਿਬਜ਼ਾਦੇ ਸੀ ਸੱਤ ਸਾਲ ਤੇ ਨੌਂ ਸਾਲ ਦੇ, ਉਹਨਾਂ ਦੀ ਯਾਦ ਵਿੱਚ ਤੇ ਮੋਤੀ ਲਾਲ ਮਹਿਰਾ ਦੀ ਯਾਦ ਵਿੱਚ ਜਿਹੜਾ ਇਹ ਗੁਰੂ ਸਾ- ਅ, ਗੁਰੂ ਦੀ ਸਾਹਿਬ ਦੀ ਯਾਦ ਵਿੱਚ ਤੇ ਗੁ- ਡਾਕਟਰ ਸਾਹਿਬ ਜੀ ਵੱਲੋਂ ਜਿਹੜੇ ਲੰਗਰ ਲਗਾਏ ਗਏ ਨੇ। ਇਹ ਸਾਰਿਆਂ ਨੂੰ ਚਾਹੀਦਾ ਹੈ ਕਿ ਇੱਕ ਸਾਦੇ ਲੰਗਰ ਲਾਏ ਜਾਣ ਤਾਂ ਜੋ ਇਹ ਉਹਨਾਂ ਦੀ ਯਾਦ ਬਣੀ ਰਹੇ। ਤੇ ਇਹਨਾਂ ਦੀ ਯਾਦ ਵਿੱਚ ਡਾਕਟਰ ਸਾਹਿਬ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ ਸੀ। ਦੇਖੋ ਲਾਈਵ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।